ਕਦੋਂ ਦੀ ਉਡੀਕਣ ਡਈ ਸ਼ਦੈਣ ਦੀ, ਹਜੇ ਤੱਕ ਆਈ ਨਹੀਂ ਗੀ। ਦੱਸ, ਲੇਟ ਨਾ ਹੋ ਜਾਵਾਂਗੇ।
ਬਲਜੀਤ।
ਆ ਗਈ ਆ? ਇੰਨੀ ਲੇਟ?
ਤੇ ਅੱਜ ਆਪਾਂ ਕਾਲਜ ਥੋੜਾ ਜਾਣਾ ਵਾ।
ਹਾਂ, ਇਹ ਤਾਂ ਕਿਤਾਬਾਂ ਵੀ ਨਹੀਂ ਲਿਆਂਦੀਆਂ ਤੂੰ।
ਤੈਨੂੰ ਮੈਂ ਉਹੀ ਤੇ ਦੱਸਣ ਡਈ, ਅੱਜ ਕਾਲਜ ਨਹੀਂ ਜਾਣਾ, ਅੱਜ ਸ਼ਾਪਿੰਗ ਕਰਨ ਜਾਣਾ ਆ। ਤੂੰ ਵੀ ਬੁੱਕਾਂ ਛੱਡ, ਚੱਲ ਚੱਲੀਏ, ਸ਼ਾਪਿੰਗ ਕਰਨ ਜਾਂਦੇ ਆ।
ਹਾਂ, ਇਹ ਹੁਣ ਕਾਲਜ ਦਾ ਟਾਈਮ ਹੈ ਤੇ ਕਾਲਜ ਜਾਣਾ ਪੈਣਾ ਵਾ, ਨਹੀਂ ਤੇ ਵੀਰ ਜੀ ਨੇ ਗੁੱਸਾ ਕਰਨਾ ਵਾ।
ਉਹ ਨਹੀਂ ਗੁੱਸਾ ਕਰਦੇ, ਤੂੰ ਆਪਣੇ ਘਰੇ ਗੱਲ ਕਰ ਲਾ ਕਿ ਮੈਂ ਉਹਦੇ ਨਾਲ ਚੱਲੀ ਆ। ਕਿਤੇ ਨਹੀਂ ਤੈਨੂੰ ਕੁਛ ਕਹਿੰਦੇ, ਇੰਨਾ ਨਾ ਡਰਿਆ ਕਰ ਤੂੰ। ਚੱਲ ਜਾ ਪੁੱਛ, ਜਾ ਪੁੱਛ ਲੈ ਆਪਣੇ ਭਰਾ ਨੂੰ ਜਾਂ ਭਾਬੀ ਨੂੰ, ਜਿਹਨੂੰ ਪੁੱਛਣਾ।
ਭਾਬੀ ਜੀ, ਵੀਰ ਜੀ ਕਿੱਥੇ ਆ?
ਉਹ ਤੇ ਬਾਊ ਗਏ ਅੱਡੇ ਤੱਕ।
ਤੇ ਮੈਂ ਜਰਾ ਕੁ ਪ੍ਰੀਤੀ ਨਾਲ ਚੱਲ ਜਾਂ ਸ਼ਾਪਿੰਗ ਕਰਨ?
ਕੋਈ ਗੱਲ ਨਹੀਂ, ਚੱਲ ਜਾ, ਜੀ ਕਰਦਾ, ਫੇਰ ਕੀ? ਕੁਛ ਨਹੀਂ ਆਂਦਾ ਤੇਰਾ ਵੀਰ, ਤੂੰ ਚੱਲ ਜਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬਾਊ। ਬਹਿ ਜਾ ਬਾਊ।
ਕੋਈ ਨਹੀਂ, ਬਸ ਬੇਟੇ, ਮੈਂ ਕਿਹਾ ਚੱਲੀਏ।
ਵੀਰ ਜੀ ਨੂੰ ਤੁਸੀਂ ਦੱਸ ਦਿਓ ਹੈਂ।
ਹਾਂ, ਕੋਈ ਨਹੀਂ, ਮੈਂ ਤੇਰੇ ਵੀਰ ਨੂੰ ਸਮਝਾ ਦਾਂਗੀ। ਚਲੋ ਠੀਕ। ਚੱਲ ਕੋਈ ਨੀ।
ਤੂੰ ਤੇ ਐਵੇਂ ਡਰਦੀ ਰਹਿੰਦੀ, ਤੇਰੀ ਤੇ ਭਾਬੀ ਕਿੰਨੀ ਚੰਗੀ ਆ।
ਮੈਨੂੰ ਪਤਾ ਜਿੰਨੀ ਕੁ ਚੰਗੀ ਆ, ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ।
ਅੱਜ ਆਈ ਉਹ ਮੇਰੇ ਕਾਬੂ, ਅੱਗੇ ਇੰਨੇ ਚਿਰਾਂ ਦੀ ਇਹ ਮੇਰੇ ਕਾਬੂ ਨਹੀਂ ਆਈ ਹੈਗੀ। ਕੋਈ ਨਹੀਂ ਪੁੱਤ, ਤੂੰ ਤੇ ਜਾ ਹਾਂ, ਤੇਰਾ ਤਾਂ ਇਲਾਜ ਹੁਣ ਮੈਂ ਕਰਨੀ ਆ।
ਅੱਛਾ, ਅੱਜ ਆਈ ਆ ਹੁਣ ਮੇਰੀ ਦਾੜ੍ਹ ਥੱਲੇ। ਆਉਂਦਾ ਨਾ ਇਹਦਾ ਭਰਾ ਤਾਂ ਉਹਨੂੰ ਦੱਸਣੀ ਆ। ਕਾਲਜ ਤੋਂ ਕਰਕੇ ਛੁੱਟੀ ਤੇ ਸਹੇਲੀ ਨਾਲ ਸ਼ਾਪਿੰਗ ਕਰਨ ਚਲ ਗਈ ਆ। ਹੁਣ ਏਦਾਂ ਕਰਨੀ, ਇੱਥੇ ਹੀ ਕਿਤਾਬ ਪਈ ਰਹਿਣ ਦਿੰਨੀ ਆ, ਨਾਲੇ ਆਣ ਕੇ ਤੇ ਇਹਦਾ ਭਰਾ ਵੇਖ ਤੇ ਲਊਗਾ।
ਹੈਂ? ਆਹ ਕਿਹਦੀ ਕਿਤਾਬ ਪਈ? ਓ ਜਸਵਿੰਦਰ।
ਹਾਂਜੀ।
ਓਏ, ਉਹ ਕੁੜੀ ਕਾਲਜ ਗਈ ਤੇ ਕਿਤਾਬਾਂ ਇੱਥੇ ਛੱਡ ਗਈ ਆਪਣੀਆਂ।
ਕਿਤਾਬਾਂ ਦਾ ਮੈਂ ਤੁਹਾਨੂੰ ਹੁਣ ਕੀ ਦੱਸਾਂ, ਸਹੇਲੀ ਆਈ ਸੀ। ਹਾਂ। ਤੇ ਕਾਲਜ ਤੋਂ ਛੁੱਟੀ ਕਰਕੇ ਸ਼ਾਪਿੰਗ ਕਰਨ ਚਲ ਗਈਆਂ ਨੇ।
ਕਾਲਜ ਨਹੀਂ ਗਈ ਅੱਜ ਫਿਰ?
ਨਾ, ਅੱਜ ਨਹੀਂ ਕਾਲਜ ਗਈ। ਤੁਸੀਂ ਦਓ ਫੀਸਾਂ, ਵੱਡੀਆਂ ਵੱਡੀਆਂ ਹੋਸਟਲਾਂ 'ਚ ਪਾਓ ਤੇ ਦਈ ਜਾਓ ਖਰਚੇ। ਉਹਨੇ ਨਹੀਂ ਜੇ ਪੜ੍ਹਨਾ ਤੇ ਨਾ ਉਹਦਾ ਪੜ੍ਹਨ ਵੱਲ ਧਿਆਨ ਹੀ ਜੇ ਹੁਣ।
ਆਹ ਤਾਂ ਬੜੀ ਗੱਲ ਖਰਾਬ ਕੀਤੀ ਇਹਨੇ ਕੁੜੀ ਨੇ।
ਜਦੋਂ ਮੈਂ ਕਹਿੰਦੀ ਉਦੋਂ ਤਾਂ ਤੁਹਾਨੂੰ ਮਾਂ ਪੁੱਤਾਂ ਨੂੰ ਦੁੱਖ ਹੀ ਬੜਾ ਲੱਗਦਾ।
ਮੈਂ ਕਹਿੰਦਾ ਸੀ ਪੜ੍ਹ ਜੂਗੀ, ਪਰ ਇਹਦਾ ਹੈ ਨਹੀਂ ਦਿਮਾਗ ਮਾਸਾ ਵੀ।
ਜਦੋਂ ਮੈਂ ਤੁਹਾਨੂੰ ਤਾਂ ਹੀ ਕਹਿੰਦੀ ਆ ਕਿ ਕੋਈ ਥਾਂ ਲੱਭੋ ਤੇ ਇਹਦਾ ਰਿਸ਼ਤਾ ਕਰੋ ਤੇ ਇਹਨੂੰ ਵਿਆਹ ਦਿਓ।
ਇਹਦਾ ਕਾਲਜ ਕੂਲਜ ਬੰਦ ਕਰੋ ਸਾਰਾ, ਅੱਜ ਆਉਂਦੀ ਹੈ ਤੇ।
ਲੱਗਾ ਨਾ ਜਦੋਂ ਮੈਂ ਕਹਿੰਦੀ ਉਦੋਂ ਤੁਸੀਂ ਮੇਰੀ ਮੰਨਦੇ ਨਹੀਂ।
ਮੈਂ ਕਰਦਾ ਇਹਦੇ ਨਾਲ ਗੱਲ। ਨਾ ਇਹਨੇ ਪੜ੍ਹਨਾ, ਨਾ ਲਿਖਣਾ, ਨਾ ਗੱਲ ਨਾ ਬਾਤ। ਇਹਨੂੰ ਸ਼ਾਪਿੰਗ ਜ਼ਰੂਰੀ ਜ਼ਿਆਦਾ ਕਿ ਇਹਨੂੰ ਆਪਣੀ ਪੜ੍ਹਾਈ ਜ਼ਰੂਰੀ ਸੀ? ਆ ਬੀਜੀ, ਘਰ 'ਚ ਹੋਣ ਕੀ ਡਿਆ ਵਾ? ਤੁਸੀਂ ਸਿਆਣੇ ਬਿਆਣੇ ਜੇ, ਤੁਹਾਡੀ ਕੋਈ ਜ਼ਿੰਮੇਵਾਰੀ ਹੈਗੀ ਆ?
ਕੀ ਹੋਣ ਡਿਆ?
ਆ ਕੁੜੀ ਕੀ ਕਰਨ ਡਈ ਆ?
ਹਾਏ, ਮੈਨੂੰ ਤਾਂ ਪਤਾ ਨਹੀਂ ਕੀ ਕਰਨ ਡਈ ਆ।
ਰੋਜ਼ ਹੀ ਛੁੱਟੀਆਂ, ਰੋਜ਼ ਹੀ ਛੁੱਟੀਆਂ।
ਫੇਰ ਗਾਂਹ ਦੱਸ ਮੈਨੂੰ।
ਗਾਂਹ ਕੀ ਦੱਸਣਾ, ਗਈ ਨਹੀਂ ਕਾਲਜ ਅੱਜ?
ਆਹੇ ਵੇ ਕਿਤੇ ਕੁੜੀਆਂ ਬਹਿ ਹੀ ਜਾਂਦੀਆਂ ਨੇ ਘੜੀ।
ਓਏ ਆਹ ਕੋਈ ਗੱਲ ਵਾ ਜਿਹੜੀ ਉਹ ਗੱਲ ਕਰਨ ਡਈ ਆ? ਇੰਨੀਆਂ ਫੀਸਾਂ ਦੇਣ ਡਏ, ਇੰਨੀਆਂ ਐਡਮਿਸ਼ਨਾਂ ਦੇਣ ਡਏ ਆ। ਮੈਂ ਨਹੀਂ ਜੇ ਇਹਨੂੰ ਹੁਣ ਗਾਂਹ ਪੜ੍ਹਨ ਦੇਣਾ, ਮੈਂ ਤੇ ਇਹਨੂੰ ਵਿਆਹ ਕਰਨਾ ਜੇ ਇਹਦਾ।
ਉਂਝ ਹੀ ਤੈਨੂੰ ਉਹ ਚੁੱਕੀ ਜਾਂਦੀ ਐ।
ਕੌਣ ਚੁੱਕੀ ਜਾਂਦੀ ਆ?
ਤੂੰ ਹੁਣ ਉਹਦੀ ਮੰਨਣ ਡਿਆ ਪਿਆ।
ਓ ਮੈਂ ਉਹਦੀ ਸਵਾਹ ਮੰਨਣਾ ਵਾ? ਮੈਂ ਕੀ ਉਹਦੀ ਮੰਨੀ ਆ?
ਮੰਨਦਾ ਨਹੀਂ ਤੇ ਹੋਰ ਕੀ ਕਰਨਾ?
ਸਾਰੇ ਟੱਬਰ ਨੂੰ ਤੁਹਾਨੂੰ ਰੋਟੀਆਂ ਪਕਾ ਪਕਾ ਖਵਾ ਲੈਂਦੀ, ਨਾ ਉਹ ਕਿਸੇ ਦੀ ਚੰਗੀ ਕਰਦੀ, ਨਾ ਮਾੜੀ ਕਰਦੀ ਆ।
ਰੋਟੀਆਂ ਤੈਨੂੰ ਕੀ ਪਤਾ ਕਿੱਡੀ ਕੁ ਮਾੜੀ ਐ?
ਤੁਸੀਂ ਉਹਨੂੰ ਨਹੀਂ ਛੱਡਦੇ। ਮਾੜੀ ਆ।
ਕੁੜੀ ਦੇ ਪੇਸ਼ ਪੈ ਗਿਆ ਹੁਣ, ਹੁਣ ਪੜ੍ਹ ਲੈ।
ਮੈਂ ਨਹੀਂ ਜੇ ਉਹਨੂੰ ਹੁਣ ਜਾਣ ਦੇਣਾ ਕਿਤੇ ਵੀ। ਕਾਲਜ ਕੂਲਜ ਉਹਨੂੰ ਕਹਿ ਵੀ ਹੁਣ ਜਾ ਕੇ ਨਾ ਸਹੇਲੀਆਂ ਨਾਲ ਸ਼ਾਪਿੰਗ ਕਰਿਆ ਕਰ ਜਿੱਥੇ ਮਰਜ਼ੀ।
ਤੂੰ ਚੁੱਪ ਕਰਕੇ ਤੇ ਕੁੜੀ ਨੂੰ ਪੜ੍ਹਨ ਦੇ।
ਮੈਂ ਨਹੀਂ ਜੇ ਪੜ੍ਹਨ ਦੇਣਾ, ਮੈਂ ਤਾਂ ਲੱਗਾ ਇਹਦਾ ਵਿਆਹ ਕਰਨ।
ਵਿਆਹ ਕਰਨ ਲੱਗਾ ਵਾ।
ਹਾਂ, ਇਹ। ਮੈਂ ਕਰ ਲਿਆ ਆਖਰੀ ਫੈਸਲਾ।
ਜਿਹੜਾ ਬੱਚਾ ਪੜ੍ਹਨ ਵਾਲਾ, ਇਹਨੂੰ ਪੜ੍ਹਾਈ ਦਾ। ਏਡੀ ਪਵਾੜੇ ਪਾਉਣੀ ਐ ਨਾ ਇਹ ਰੰਨ, ਏਡੇ ਪਵਾੜੇ ਪਾਉਂਦੀ ਐ, ਪਵਾੜਾ ਪਾ ਕੇ ਛੱਡਿਆ। ਕੁੜੀ ਦੇ ਪੇਸ਼ ਹੀ ਪਈ ਐ, ਕੁੜੀ ਦੇ ਪੇਸ਼ ਹੀ ਪਈ ਐ। ਤੈਨੂੰ ਤੇ ਕਿਸੇ ਪੜ੍ਹਾਇਆ ਨਾ, ਤੇ ਇਹਦੇ ਜੀ ਚ ਵੀ ਇਹ ਵੀ ਨਾ ਪੜ੍ਹੇ, ਮੈਂ ਤੇ ਨਹੀਂ ਪੜ੍ਹੀ, ਇਹ ਵੀ ਨਾ।
ਕਿੰਨੀ ਗਰਮੀ, ਐਵੇਂ ਮੈਨੂੰ ਨਾਲ ਲੈ ਗਏ, ਦੋ ਸੂਟ ਖਰੀਦੇ ਸਾਰੇ।
ਹੋ ਗਈ ਸ਼ਾਪਿੰਗ?
ਹਾਂਜੀ ਭਾਬੀ ਜੀ, ਹੋ ਗਈ।
ਬੜਾ ਟਾਈਮ ਲਾਏ।
ਹਾਂਜੀ ਭਾਬੀ ਜੀ, ਕੀ ਖਰੀਦੇ ਤੇ ਨਾ ਦੋ ਹੀ ਸੂਟ ਦਾ, ਐਵੇਂ ਘੁਮਾਉਂਦੀ ਰਹੀ ਸ਼ਦੈਣ ਜੀ, ਤੇ ਮੈਂ ਥੱਕ ਗਈ ਆ। ਵੀਰ ਜੀ ਆ ਗਏ?
ਆਹੋ, ਅੰਦਰ ਬੈਠੇ ਆ, ਕਰ ਲੈ ਗੱਲ ਜਾ ਕੇ।
ਗੁੱਸੇ 'ਚ ਹੀ?
ਹੈ ਹੀ ਆ ਥੋੜੀ ਜਿਹੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆ ਗਈ ਸ਼ਾਪਿੰਗ ਕਰਕੇ?
ਹਾਂਜੀ।
ਤੇਰਾ ਰੋਜ਼ ਦਿਹਾੜੀ ਦਾ ਇਹੋ ਕੰਮ ਹੈ ਨਾ, ਤੈਨੂੰ ਪੜ੍ਹਾਈ ਪੜੂਈ ਦਾ ਤਾਂ ਮਤਲਬ ਕੋਈ ਨਹੀਂਗਾ।
ਵੀਰ ਜੀ, ਮੈਂ ਕਾਲਜ ਵਾਸਤੇ ਤਿਆਰ ਹੋਈ ਸੀ ਤੇ ਉਹ ਮੇਰੀ ਸਹੇਲੀ ਕਹਿੰਦੀ ਮੈਂ ਸ਼ਾਪਿੰਗ ਕਰਨੀ ਆ ਤੇ ਮੈਂ ਉਹਦੇ ਨਾਲ।
ਉਹ ਤਾਂ ਵਿਹਲੀ ਆ ਸਹੇਲੀ ਤੇਰੀ, ਉਹਨੂੰ ਤਾਂ ਕੰਮਕਾਰ ਕੋਈ ਨਹੀਂਗਾ। ਉਹ ਹੁਣ ਤੈਨੂੰ ਵੀ ਲੈ ਤੁਰੀ ਨਾਲ। ਨਾ ਤੈਨੂੰ ਕੋਈ ਪੜ੍ਹਾਈ ਦਾ ਫਿਕਰ, ਨਾ ਗੱਲ ਨਾ ਬਾਤ। ਤੀਜੇ ਕੁ ਦਿਨ ਛੁੱਟੀ ਕਰਕੇ ਬਹਿ ਜਾਨੀ। ਅੱਜ ਤੋਂ ਬਾਅਦ ਚ ਕੋਈ ਤੇਰਾ ਕਾਲਜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੋੜ ਨਹੀਂ ਪੜ੍ਹਨ ਦੀ।
ਨਹੀਂ ਵੀਰ ਜੀ, ਇਦਾਂ ਨਾ ਕਰੋ।
ਨਾ, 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 ਕੋਈ ਲੋੜ ਨਹੀਂ ਪੜ੍ਹਨ ਦੀ। ਮੈਂ ਲੱਗਾ ਰਿਸ਼ਤਾ ਲੱਭਣ ਤੇ ਚੁੱਪ ਕਰਕੇ ਤੇਰਾ ਰਿਸ਼ਤਾ ਕਰਨੇ ਆ ਤੇ ਆਪਣੇ ਸਹੁਰੇ ਜਾ।
ਭਾਬੀ ਜੀ, ਸਮਝਾਇਓ ਪਲੀਜ਼।
ਚੱਲ ਕੋਈ ਨਹੀਂ, ਨਿਆਣੀ ਆ।
ਕੋਈ ਨਿਆਣੀ ਨਹੀਂ ਗੀ, ਨਿਆਣੀ ਆ।
ਵੀਰ ਜੀ।
ਹੋਰ ਇਹਨੇ ਕਿੰਨਾ ਕੁ ਵਧਣਾ ਵਾ?
ਪਲੀਜ਼ ਵੀਰ ਜੀ, ਇਦਾਂ ਨਾ ਕਰੋ ਵੀ, ਇਦਾਂ ਨਾ ਕਰੋ, ਮੈਂ ਪੜ੍ਹਨਾ ਵਾ।
ਤੂੰ ਨਹੀਂ ਪੜ੍ਹਨਾ। ਜਿਨ੍ਹਾਂ ਨੇ ਪੜ੍ਹਨਾ ਹੁੰਦਾ ਉਹ ਏਦਾਂ ਨਹੀਂ ਕਰਦੇ।
ਮੈਂ ਸ਼ਾਪਿੰਗ ਹੀ ਕਰਨ ਗਈ ਸੀ, ਮੈਂ ਕਿਹੜਾ ਹੋਰ ਕਿਤੇ।
ਤੈਨੂੰ ਪਤਾ ਇੰਨੇ ਇੰਨੇ ਨੋਟ ਦਿੱਤੇ ਆ ਕਾਲਜ 'ਚ ਥੱਬਾ ਥੱਬਾ। ਤੂੰ ਤਾਂ ਸੋਚਿਆ ਹੀ ਕੁਛ ਨਹੀਂਗਾ ਘਰ ਦਾ। ਤੂੰ ਤਾਂ ਸਾਰੇ ਮੇਰੇ ਸੁਪਨੇ ਚੂਰ ਚੂਰ ਕਰਕੇ ਰੱਖਤੇ ਆ। ਜਾ ਮੇਰੇ ਅੱਖਾਂ ਸਾਹਮਣੇ ਦੂਰ ਹੋ ਜਾ, ਮੈਨੂੰ ਉਦਾਂ ਨਫ਼ਰਤ ਹੋ ਗਈ ਤੇਰੇ ਤੋਂ।
ਵੇਖ ਲਿਆ ਨਾ ਹੁਣ ਆਪਣੀਆਂ ਅੱਖਾਂ ਦੇ ਸਾਹਮਣੇ, ਜਦੋਂ ਮੈਂ ਕਹਿੰਦੀ ਉਦੋਂ ਤੁਸੀਂ ਮੰਨਦੇ ਹੀ ਨਹੀਂਗੇ। ਕਿਤਾਬ ਨੂੰ ਤੇ ਕੁੜੀ ਹੱਥ ਹੀ ਨਹੀਂ ਲਾਉਂਦੀ ਹੈਗੀ।
ਇਹਨੇ ਨੀ ਗਾ ਪੜ੍ਹਨਾ ਪੁੜ੍ਹਨਾ।
ਜਦੋਂ ਤੁਹਾਨੂੰ ਮੈਂ ਕਿਹਾ ਵੀ ਕੋਈ ਰਿਸ਼ਤਾ ਲੱਭੋ, ਤੈਨੂੰ ਵਿਆਹੀਏ।
ਉਹ ਹੁਣ ਲੱਭ ਲਓ, ਹੁਣ ਕੀ ਹੋ ਗਿਆ ਵਾ? ਹੁਣ ਲੱਭ ਲਓ।
ਇੰਨੇ ਫਜ਼ੂਲ ਪੈਸੇ ਫੀਸਾਂ ਤੇ ਲਾਏ ਤੇ ਵਧੀਆ ਵਧੀਆ ਉਹ ਕੱਪੜੇ ਪਾ ਪਾ ਕੇ ਜਾਂਦੀ ਹੈ।
ਮੁਕਾਓ ਇਹਦਾ ਕੰਮ ਇੱਕ ਵਾਰੀ ਜਿਹੜਾ ਹੈਗਾ।
ਪੜ੍ਹਨਾ ਹੁੰਦਾ ਉਹ ਮਾੜੇ ਕੱਪੜਿਆਂ ਨਾਲ ਵੀ ਪੜ੍ਹੇ ਜਾਂਦੇ ਨੇ। ਕੋਈ ਜ਼ਰੂਰੀ ਨਹੀਂ ਹੁੰਦੀ ਵੀ ਵੰਨ ਸਵੰਨੇ ਸੂਟ ਪਾ ਪਾ ਜਾਈਏ ਕਾਲਜਾਂ 'ਚ।
ਕਰੋ ਕਿਸੇ ਰਿਸ਼ਤੇਦਾਰ ਨਾਲ ਗੱਲ ਵੀ ਕੋਈ ਲੱਭੋ ਥਾਂ ਤੇ ਕਰੀਏ ਇਹਦਾ ਵਿਆਹ।
ਲਾਉਣੀ ਮੈਂ ਅੱਜ ਹੀ ਆਪਣੇ ਭਣੇਵੀਂ ਨੂੰ ਫੋਨ। ਸਹੇਲੀ ਆਈ, ਉਹਦੇ ਹੁੰਦਿਆਂ ਮੈਨੂੰ ਪੁੱਛਿਆ, "ਭਾਬੀ, ਮੈਂ ਤੇਰੇ ਨਾਲ ਸ਼ਾਪਿੰਗ ਕਰਨ ਚੱਲ ਜਾਂ?" ਮੈਂ ਨਹੀਂ ਹੁਣ ਬਹੁਤੀ ਵਾਰੀ ਕਿਹਾ। ਮੈਂ ਕਿਹਾ ਇਹਨੇ ਤਾਂ ਮਾਸਾ ਵੀ ਨਹੀਂ ਸੋਚਿਆ ਵੀ ਮੈਂ ਕਿਸੇ ਦੇ ਹੁੰਦਿਆਂ ਕਹਿਣ ਡਈ ਤੇ ਹੁਣ ਭਾਬੀ ਮੈਨੂੰ ਅੱਗੋਂ ਕੀ ਕਹੇ।
ਸਾਰੀ ਗਲਤੀ ਤੇਰੀ ਆ, ਤੂੰ ਜਾਣ ਨਹੀਂ ਦੇਣਾ ਇਹਨੂੰ।
ਉਹ ਨਹੀਂ ਮੇਰੀ ਮੰਨਦੀ, ਆਪਣੀ ਮਰਜ਼ੀ ਕਰਦੀ ਆ।
ਸਹੇਲੀ ਨੂੰ ਭਜਾਉਣਾ ਸੀ, ਚੱਲ ਆਪਣੇ ਘਰ। ਰੋਜ਼ ਦਿਹਾੜੀ ਇਹ ਕਦੀ ਉਹਨੂੰ ਉੱਥੇ ਲੈ ਜਾਂਦੀ ਆ ਘਰ ਤੇ ਕਦੀ ਸ਼ਾਪਿੰਗ ਕਰਕੇ ਲੈ ਜਾਂਦੀ ਆ। ਇਹਨੇ ਪੜ੍ਹਨ ਨਹੀਂ ਦਿੱਤੀ ਕੁੜੀ।
ਸਹੇਲੀ ਸੌ ਵਾਰੀ ਆਖੇ, ਇਹਦਾ ਆਪਣਾ ਨਹੀਂ ਦਿਮਾਗ ਕੰਮ ਕਰਦਾ ਵੀ ਮੇਰਾ ਭਰਾ ਇੰਨੇ ਪੈਸੇ ਲਾਉਣ ਡਿਆ। ਲਾਈ ਜਾਓ ਜਿੰਨੇ ਲਾਈ ਜਾਂਦੇ ਤੁਹਾਡੇ ਕੋਲ। ਤੁਹਾਡੇ ਨਾਲ ਵੀ ਏਦਾਂ ਹੀ ਚਾਹੀਦੀ ਸੀਗੀ।
ਉਲਟੀਆਂ ਹੁਣ ਗੱਲਾਂ ਸੁਣਨੀਆਂ ਪੈਣ ਡਈਆਂ ਮੈਨੂੰ।
ਖੌਰੇ ਕਿਉਂ ਬੋਲਦਾ ਰਹਿੰਦਾ ਵਾ ਹਰ ਵੇਲੇ, ਕਿਹੜੀਆਂ ਇਹਨੂੰ ਪਾਨ ਚੜ੍ਹਾਈ ਰੱਖਦੀ ਐ, ਬੋਲਦਾ ਹੀ ਰਹਿੰਦਾ ਵਾ।
ਬੀਜੀ, ਮੇਰੀ ਗੱਲ ਸੁਣੋ, ਵੀਰ ਜੀ ਕਹਿੰਦੇ ਤੈਨੂੰ ਨਹੀਂ ਹੁਣ ਪੜ੍ਹਾਉਣਾ, ਤੂੰ ਆਪਣਾ ਕਾਲਜ ਛੱਡ ਦੇ, ਤੈਨੂੰ ਵਿਆਹ ਦੇਣਾ ਵਾ। ਬੀਜੀ, ਮੈਂ ਕੀ ਕਰੂੰਗੀ? ਮੈਂ ਪੜ੍ਹਨਾ ਵਾ।
ਤੈਨੂੰ ਵੀ ਆਂਹਦਾ ਵਾ?
ਮੈਂ ਪੜ੍ਹਨਾ ਵਾ।
ਤੂੰ ਚੁੱਪ ਕਰ, ਫਿਕਰ ਨਾ ਕਰ, ਮੈਂ ਤੈਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਵਾ। ਇਹ ਉਹ ਇਹਨੂੰ ਨਾ ਪਾਨ ਚਾੜ੍ਹਨ ਡਈ ਐ।
ਉਹ ਮੈਨੂੰ ਕਹਿੰਦੇ ਹੁਣ ਬਸ ਤੇਰਾ ਕਾਲਜ ਕੂਲਜ ਸਭ ਕੁਝ ਬੰਦ, ਤੂੰ ਸਹੇਲੀਆਂ ਨਾਲ ਜਾਨੀ। ਪਤਾ ਨਹੀਂ ਇੰਨਾ ਕਿਉਂ ਗੁੱਸਾ ਭਾਬੀ ਨੇ ਚੜ੍ਹਾਇਆ, ਤਪਾ ਹੀ ਛੱਡਿਆ ਵੀਰ ਜੀ ਨੂੰ।
ਨਹੀਂ, ਤੂੰ ਨਾ ਫਿਕਰ ਕਰ, ਤੂੰ ਕਿਉਂ ਰੋਨੀ ਐ? ਵੇਖੀਂ ਹਾਂ, ਇਹ ਜਿਹੜੀ ਪਾਨ ਤੈਨੂੰ ਚੜ੍ਹਾਉਣ ਡਈ ਐ ਨਾ, ਉਹਨੂੰ ਇੰਨਾ ਗੁੱਸਾ ਚੜ੍ਹਾਈ ਜਾਂਦੀ ਐ।
ਬੀਜੀ, ਵੀਰ ਜੀ ਬਹੁਤ ਗੁੱਸੇ 'ਚ ਆ, ਉਹਨਾਂ ਨੇ ਹੁਣ ਮੈਨੂੰ ਵਿਆਹ ਦੇਣਾ ਵਾ। ਵੇਖ ਲਿਓ ਤੁਸੀਂ, ਤੁਹਾਡੀ ਵੀ ਨਹੀਂ ਚੱਲਣ ਦੇਣੀ।
ਨਹੀਂ ਨਹੀਂ, ਵਿਆਹ ਨਹੀਂ ਅਜੇ ਕਰਨਾ। ਪਰ ਤੂੰ ਵੀ ਜਰਾ ਕੁ ਨਾ ਘੱਟ ਜਰਾ ਕੁ ਸਹੇਲੀਆਂ ਸਹੂਲੀਆਂ ਨਾਲ ਜਾਇਆ ਕਰ ਹੁਣ। ਇੱਥੇ ਕਿਹੜਾ ਕੋਈ ਸੁਣਦਾ ਤੈਨੂੰ, ਮੈਂ ਹੀ ਆਨੀ ਆ ਕੱਲੀ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਮੈਂ ਇੱਧਰ ਲੱਭਣ ਡਈ ਆ।
ਆ ਮੈਂ ਜਰੀ ਕੁ ਹਵੇਲੀ ਚਲ ਗਈ ਹਾਂ, ਥੋੜ੍ਹਾ ਜਿਹਾ ਕੰਮ ਸੀ ਤੇ ਮੈਂ ਕਿਹਾ ਕਰ ਆਉਂਦੀ।
ਬਹਿ ਜਾ।
ਬੈਠੇ, ਹੋਰ ਸੁਣਾਓ, ਕੀ ਕਰਦੇ ਆਏ?
ਠੀਕ ਠਾਕ, ਵਿਹਲੇ ਹੀ। ਫੋਨ ਆਉਣ ਡਿਆ ਸੀਗਾ ਮੇਰੇ ਰਿਸ਼ਤੇਦਾਰਾਂ ਦਾ, ਤੁਹਾਡੇ ਵੱਲ ਕੰਮ ਆਈ ਉਸੇ ਵੇਲੇ।
ਤੇ ਕੋਈ ਗੱਲ ਨਹੀਂ, ਦੱਸੋ, ਕੋਈ ਨਹੀਂ, ਕੰਮ ਜ਼ਰੂਰ ਕਰਾਂਗੇ, ਇਹ ਕਿਹੜੀ ਗੱਲ ਹੈ?
ਰਿਸ਼ਤਾ ਕਹਿਣ ਡਏ ਸੀ, ਘਰ ਬੜਾ ਵਧੀਆ ਆ, ਮੁੰਡਾ ਬਹੁਤ ਸੋਹਣਾ ਆ ਤੇ ਉਂਝ ਵੀ ਚੰਗੀ ਨੌਕਰੀ ਤੇ ਲੱਗਾ ਵੱਡੀ ਤੇ।
ਅੱਛਾ।
60-70 ਹਜ਼ਾਰ ਰੁਪਈਆ ਤਨਖਾਹ ਲੈਂਦਾ ਹੈ ਤੇ ਪੈਲੀ ਬਥੇਰੀ ਆ ਤੇ ਕੋਠੀ ਪਾਈ ਐਡੀ ਵੱਡੀ ਜਿਹਦਾ ਕੋਈ ਹਿਸਾਬ ਨਹੀਂ। ਤੇ ਮੈਂ ਕਿਹਾ ਕਿ ਅਸੀਂ ਲਾਂਭੇ ਚੋਂ ਕਰਾਉਣਾ ਵਾ, ਅਸੀਂ ਆਪਣੀ ਕੁੜੀ ਦਾ ਕਰਾਉਨੇ ਆਂ, ਸਦਾ ਸੁਖੀ ਰਹੇਗੀ।
ਮੈਂ ਨਾ ਓਦਾਂ ਤੁਹਾਨੂੰ ਦੱਸਾਂ ਚਾਚੀ ਜੀ, ਹਜੇ ਸਾਡਾ ਇਰਾਦਾ ਹੀ ਨਹੀਂਗਾ ਰਿਸ਼ਤਾ ਕਰਨ ਦਾ ਹੈਗਾ।
ਓਦਾਂ ਰਿਸ਼ਤਾ ਛੱਡਣ ਵਾਲਾ ਨਹੀਂ ਗਾ ਹੈਗਾ। ਉਹ ਕਿੱਥੇ ਗਏ ਮਾਂ ਪੁੱਤ?
ਉਹ ਤਾਂ ਗਏ ਆ, ਜਿਹੜੀ ਘਰ ਬਾਹਰ ਨੂੰ ਗਏ ਨੇ, ਘਰ ਹੈ ਨਹੀਂ ਗੇ ਓਦਾਂ।
ਹਾਂ, ਤੇ ਮੈਂ ਉਹਨਾਂ ਨਾਲ ਸਲਾਹ ਕਰਨੀ ਤੇ ਮੈਨੂੰ ਹੁਣ ਟੱਕਰੇ ਨਹੀਂ ਤੇ ਤੂੰ, ਮੈਂ ਤਾਂ ਆਖਿਆ ਤੂੰ ਵੀ ਨਹੀਂ ਗੀ ਘਰ।
ਚੱਲ ਕੋਈ ਨਹੀਂ, ਬਾਕੀ ਆਉਂਦੇ ਆ ਤੇ ਕੋਈ ਨਹੀਂ, ਮੈਂ ਸਲਾਹ ਫਿਰ ਵੀ ਕਰ ਲਾਂਗੀ।
ਸਲਾਹ ਕੀ ਕਰਨੀ ਐ, ਇਹ ਥਾਂ ਛੱਡਣ ਵਾਲਾ ਹੀ ਨਹੀਂਗਾ। ਜੇ ਸਾਡੀ ਧੀ ਸੁਖੀ ਰਹੇਗੀ ਤੇ ਸਾਨੂੰ ਕੀ ਹੋਰ ਚਾਹੀਦਾ? ਪੜ੍ਹਾਈ ਕੀ ਹੈ, ਪੜ੍ਹਾਈ ਨਾਲ ਨਾਲ ਕਰੀ ਜਾਂਦੀ ਹੈ।
ਚਲੋ ਕੋਈ ਨਹੀਂ, ਬਾਕੀ ਚਲ ਘਰਦਿਆਂ ਨਾਲ ਸਲਾਹ ਕਰਕੇ ਫਿਰ ਕੋਈ ਨਹੀਂ ਤੁਹਾਨੂੰ ਦੱਸ ਦਾਂਗੇ।
ਕਰ ਲਿਓ ਤੇ ਉਹਨਾਂ ਨੇ ਆਪ ਹੀ ਪੜ੍ਹਾਈ ਕਰਾ ਲੈਣੀ, ਤੁਸੀਂ ਫਿਕਰ ਨਾ ਕਰੋ ਇਹ ਗੱਲ ਦਾ, ਠੀਕ ਹੈ ਨਾ?
ਚਲੋ ਕੋਈ ਨਹੀਂ, ਬਹਿ ਜਾਓ, ਤੁਰ ਨਾ ਪਓ, ਮੈਂ ਚਾਹ ਬਣਾ ਕੇ ਲਿਆਉਂਦੀ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਚੱਲਨੀ ਆ। ਮੈਂ ਤੇ ਉਹ ਛੱਡ ਛਡਾ ਕੇ ਆ ਗਈ, ਫੋਨ ਕੀਤਾ ਉਹਨਾਂ ਨੇ ਤੇ ਮੇਰਾ ਜੀ ਕਰੇ ਵੀ ਛੇਤੀ ਉਹਨਾਂ ਨੂੰ ਦੱਸਾਂ, ਤੇ ਛੱਡਣ ਵਾਲਾ ਨਹੀਂ ਗਾ ਰਿਸ਼ਤਾ।
ਚਲੋ ਥਾਂ ਤੇ ਤੁਸੀਂ ਓਦਾਂ ਸੋਹਣੇ ਦੀ ਦੱਸ ਪਾਈ ਸੀ।
ਆਹੋ, ਚੱਲ ਫਿਰ ਮੈਂ ਜਾਂਦੀ ਆ ਤੇ ਸਲਾਹ ਕਰਕੇ ਮੈਨੂੰ ਦੱਸਿਓ ਫਿਰ, ਹੈਂ?
ਹਾਂਜੀ, ਜ਼ਰੂਰ ਦੱਸਾਂਗੇ ਤੁਹਾਨੂੰ।
ਚੰਗਾ।
ਜਿੱਦਾਂ ਦੀ ਇਹ ਦੱਸ ਪਾਉਣ ਡਈ ਹੈ ਚਾਚੀ ਜੀ, ਪਤਾ ਕਿੰਨਾ ਖਰਚਾ ਲੱਗਣਾ? ਅਸੀਂ ਕਦੀ ਵੀ ਨਹੀਂ ਕਰਨਾ ਹੈਗਾ। ਨਾਲੇ ਸਾਰੀ ਉਮਰ ਇਹਨੇ ਇੱਥੇ ਐਸ਼ ਕੀਤੀ ਤੇ ਉੱਥੇ ਵੀ ਐਸ਼ ਹੀ ਕਰੇ। ਮੈਂ ਤਾਂ ਮਾੜਾ ਮੋਟਾ ਥਾਂ ਲੱਭਣਾ ਵਾ ਜਿੱਥੇ ਇਹਨੂੰ ਕੰਮਕਾਰ ਵੀ ਕਰਨਾ ਪਏ, ਇਹਨੂੰ ਪਤਾ ਲੱਗੇ ਵੀ ਕੰਮ ਕਿੱਦਾਂ ਕਰੀਦਾ ਵਾ। ਸਾਰੀ ਉਮਰ ਇਹਨਾਂ ਨੇ ਮੇਰੇ ਕੋਲ ਹੀ ਕਰਾਇਆ ਮਾਵਾਂ ਧੀਆਂ ਨੇ ਕੰਮ। ਨਾਲੇ ਮੈਂ ਇਹਦਾ ਚੰਗੇ ਥਾਂ ਤੇ ਹੋਣ ਦੇਣ ਡਈ ਆ? ਮੈਂ ਕਦੀ ਵੀ ਨਹੀਂ ਹੋਣ ਦੇਣਾ ਚੰਗੇ ਥਾਂ ਤੇ। ਮੈਂ ਤਾਂ ਕੋਈ ਮਾੜਾ ਮੋਟਾ ਲੱਭਣਾ ਜਿੱਥੇ ਸਾਡੇ ਪੈਸੇ ਵੀ ਨਾ ਲੱਗਣ।